ਹਾਰਟ ਅਟੈਕ ਦਾ ਜਿਹੜਾ ਕਾਰਨ ਹੈ, ਸਭ ਤੋਂ ਪਹਿਲੇ ਕਾਰਨ ਪਤਾ ਹੋਣਾ ਚਾਹੀਦਾ। ਸਭ ਤੋਂ ਵੱਡਾ ਕਾਰਨ ਹੈ ਕੋਲੇਸਟ੍ਰੋਲ।
ਠੀਕ ਹੈ।
ਨਾੜੀਆਂ ਦਾ ਬੰਦ ਹੋਣਾ। ਜਿਵੇਂ ਹੀ ਸਰਦੀ 'ਚ ਨਾੜੀ ਸੁੰਗੜਦੀ ਹੈ, ਉਹ 50 ਟਾਈਟ ਹੋ ਕੇ ਉਹ 70 ਹੋ ਜਾਂਦਾ ਹੈ, 80 ਹੋ ਜਾਂਦਾ ਹੈ, 90। ਹਾਰਟ ਅਟੈਕ ਛੇਤੀ ਆਣੇ ਸ਼ੁਰੂ ਹੋ ਜਾਂਦੇ ਆ। ਸਰਦੀ 'ਚ ਬੋਡੀ ਆਪਣੇ ਆਪ ਨੂੰ ਗਰਮ ਰੱਖਣਾ ਚਾਹੁੰਦੀ ਹੈ, ਬਲੱਡ ਦਾ ਫਲੋ ਵੱਧਦਾ ਹੈ, ਬੋਡੀ ਥੋੜੀ ਜਿਹੀ ਸ਼ਰਿੰਕ ਹੁੰਦੀ ਹੈ, ਏਰੀਆ ਘਟਾਉਂਦੀ ਹੈ ਤਾਂ ਕਿ ਬੋਡੀ ਗਰਮ ਰਵੇ। ਕਾਰਡੀਅਕ ਪੇਸ਼ੈਂਟ ਨੂੰ ਸਰਦੀਆਂ ਵਿੱਚ ਦੋ ਤਿੰਨ ਚੀਜ਼ਾਂ ਦਾ ਬੜਾ ਇੰਪੋਰਟੈਂਟ ਧਿਆਨ ਰੱਖਣਾ ਚਾਹੀਦਾ ਹੈ। ਇੱਕ ਤੇ ਜਿਹੜੇ ਸਾਡੇ ਵੱਡੇ ਬਜ਼ੁਰਗ ਸਵੇਰੇ 5 ਵਜੇ ਉੱਠ ਕੇ ਘੁੰਮਦੇ ਆ, ਉਹਨਾਂ ਤੋਂ ਮੇਰੀ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ ਕਿ ਭਾਈ ਸਵੇਰੇ ਅਗਰ ਧੁੰਦ ਨਿਕਲੀ ਹੋਈ ਹੈ, ਸੂਰਜ ਨਹੀਂ ਨਿਕਲਿਆ, ਤੇ 5 ਵਜੇ ਘੁੰਮਣ ਦੀ ਲੋੜ ਨਹੀਂ ਹੈ। ਬੋਡੀ ਨੂੰ ਸਟਰੋਂਗ ਬਣਾਉਣਾ ਹੈ, ਵਾਕ ਕਰਨੀ ਹੈ, ਐਨਰਜੀ ਬਰਨ ਕਰਨੀ ਹੈ, ਉਹ 8-9 ਵਜੇ ਵੀ ਵਾਕ ਕਰਕੇ ਕਰ ਸਕਦੇ ਹੋ। ਬਹੁਤ ਠੰਡ ਹੈ, ਜਿਹੜੇ ਸਾਡੇ ਵੱਡੇ ਬਜ਼ੁਰਗ ਪਹਿਲੇ ਠੰਡੇ ਪਾਣੀ ਨਾਲ ਨਹਾਉਂਦੇ ਆ, ਉਹ ਵੀ ਬੰਦ ਕਰ ਦੇਣ। ਕੋਈ ਬੜੱਪਨ ਨਹੀਂ ਹੈ। ਆਪਾਂ ਨੂੰ ਉਹੀ ਪਾਣੀ ਲੈਣਾ ਹੈ ਜਿਹੜਾ ਗੁਨਗੁਨਾ ਹੋਵੇ, ਨਵਾਇਆ ਹੋਵੇ। ਵੈਸੇ ਥੋੜੇ ਜਿਹੇ ਗਰਮ ਪਾਣੀ ਨਾਲ ਨਹਾਉਣਾ ਚਾਹੀਦਾ ਹੈ ਤੇ ਸਿੱਧਾ ਸਿਰ ਦੇ ਉੱਤੇ ਪਾਣੀ ਨਹੀਂ ਪਾਣਾ। ਸਭ ਤੋਂ ਪਹਿਲੇ ਪੈਰਾਂ ਤੇ ਪਾਣੀ ਪਾਓ, ਫਿਰ ਬੋਡੀ ਦੇ ਉੱਤੇ ਪਾਣੀ ਪਾਓ, ਫਿਰ ਸਿਰ ਦੇ ਉੱਤੇ ਪਾਣੀ ਪਾਓ। ਇਸ ਗੱਲ ਦਾ ਬੜਾ ਧਿਆਨ ਰੱਖਣਾ ਹੈ। ਜਿਨ੍ਹਾਂ ਦੇ ਕੋਲੇਸਟ੍ਰੋਲ ਵਧੇ ਹੋਏ ਹੈ, ਜਿਨ੍ਹਾਂ ਦਾ ਬੀਪੀ ਵੱਧਦਾ ਹੈ, ਜਿਨ੍ਹਾਂ ਨੂੰ ਸ਼ੂਗਰ ਹੈਗੀ, ਉਹ ਖਾਸ ਧਿਆਨ ਰੱਖਣ। ਸਰਦੀ 'ਚ ਸ਼ੂਗਰ ਵੀ ਵੱਧਦੀ ਹੈ, ਸਰਦੀ 'ਚ ਬੀਪੀ ਵੀ ਵੱਧਦਾ ਹੈ, ਸਰਦੀ 'ਚ ਕੋਲੇਸਟ੍ਰੋਲ ਵਧਿਆ ਹੁੰਦਾ ਹੈ, ਆਤੜੀਆਂ ਆਪਣੀਆਂ ਸੁੱਕੜ ਜਾਂਦੀਆਂ, ਹਾਰਟ ਅਟੈਕ ਦੇ ਚਾਂਸਸ ਬਣ ਜਾਂਦੇ ਆ। ਇਹ ਤਿੰਨੋਂ ਚੀਜ਼ਾਂ ਜਿਨ੍ਹਾਂ ਨੂੰ ਹੈਗੀਆਂ ਪੇਸ਼ੈਂਟਸ ਨੂੰ, ਉਹ ਆਪਣਾ ਧਿਆਨ ਰੱਖਣ। ਘਰੇ ਉਹ ਚੀਜ਼ਾਂ ਦੀ ਵਰਤੋਂ ਜ਼ਰੂਰ ਕਰਨ ਜਿਹੜੀ ਤੁਹਾਨੂੰ ਹਾਰਟ ਪ੍ਰੋਬਲਮ ਤੋਂ ਬਚਾ ਸਕਦੀਆਂ, ਜਿਹੜੀ ਬੋਡੀ ਨੂੰ ਅੰਦਰੋਂ ਗਰਮੀ ਦਿੰਦੀ ਹੈ। ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈਗੀ ਤੇ ਸਰਦੀਆਂ ਵਿੱਚ ਉਹਨਾਂ ਨੂੰ ਖਤਰਾ ਬਣਿਆ ਰਹਿੰਦਾ ਹੈ ਵੀ ਕਦੀ ਹਾਰਟ ਅਟੈਕ ਨਾ ਆ ਜੇ। ਅਰਜੁਨ ਛਾਲ, ਪੁਸ਼ਕਰ ਮੂਲ, ਦਮਾਸਾ, ਇੱਕ ਇੱਕ ਚਮਚ ਲੈਣੀ ਹੈ, 800 ml ਪਾਣੀ ਲੈਣਾ ਹੈ, ਰਾਤ ਨੂੰ ਭਿਗੋ ਕੇ ਰੱਖ ਦੇਣਾ ਹੈ, ਸਵੇਰੇ ਪਾਣੀ ਨੂੰ ਉਬਾਲ ਲੈਣਾ ਹੈ, ਜਦੋਂ ਪਾਣੀ 200 ml ਰਹਿ ਜੇ, ਇਹਨੂੰ ਪੀ ਲੈਣਾ ਹੈ। ਹਾਰਟ ਦੀ ਕੋਈ ਵੀ ਪ੍ਰੋਬਲਮ ਹੈ, ਉਹਦੇ 'ਚ ਇੱਕ ਚਮਚ ਸਵੇਰੇ ਸ਼ਾਮ ਲੈਣ ਲੱਗ ਜਾਓ, ਸਾਰੀ ਸਰਦੀ ਵਧੀਆ ਨਿਕਲੇਗੀ। ਲਗਾਤਾਰ ਤੁਸੀਂ 3 ਮਹੀਨੇ ਇਹ ਲੈ ਲਿਆ, ਉਸ ਤੋਂ ਬਾਅਦ ਤੁਸੀਂ ਐਂਜੀਓਗ੍ਰਾਫੀ ਕਰਾ ਲਓ, ਤੁਹਾਡੀ ਬਲੋਕੇਜ ਵੀ ਅਗਰ ਹੈਗੀ ਤੇ ਉਹ ਘਟ ਜਾਏਗੀ।
ਠੀਕ ਹੈ।
ਜਿਹੜਾ ਹਾਰਟ ਦੇ ਅੰਦਰ ਤਿੰਨ ਮੇਨ ਵੈਸਲਸ ਹੈ, ਨਾੜੀਆਂ ਹੈਗੀਆਂ, ਜਿਹੜੀ ਉਹਨੂੰ ਖੂਨ ਦੀ ਸਪਲਾਈ ਦਿੰਦੇ ਆ। ਸਾਡਾ ਹਾਰਟ ਹੈ, ਇਹਦੇ 'ਚ ਤਿੰਨ ਨਾੜੀਆਂ ਹੈ, LCX, RCA ਤੇ LAD।
ਠੀਕ ਹੈ।
LAD ਹੁੰਦੀ ਹੈ ਜਿਹੜੀ ਲੈਫਟ ਸਾਈਡ ਨੂੰ ਸਪਲਾਈ ਕਰਦੀ ਹੈ। ਇਹ ਤਿੰਨ ਨਾੜਾਂ ਹੀ ਖੂਨ ਦੀ ਸਪਲਾਈ ਕਰਦੀਆਂ ਤੇ ਹਾਰਟ ਚੱਲਦਾ ਹੈ। ਕੋਈ ਇਹ ਨਹੀਂ ਹੈ ਕਿ ਨਾੜ ਇੱਕਦਮ ਬੰਦ ਹੋ ਜਾਂਦੀ ਹੈ। ਜਿੱਦਾਂ ਆਪਾਂ ਸਿੰਪਲ ਐਗਜ਼ਾਮਪਲ ਹੈ, ਵਾਸ਼ ਬੇਸਿਨ ਹੈ ਸਾਡਾ, ਅਸੀਂ ਹੱਥ ਧੋ ਰਹੇ ਹੁੰਦੇ ਆ, ਉੱਥੇ ਹੀ ਸਾਡੇ ਵੱਡੇ ਬਜ਼ੁਰਗ ਕੰਘੀ ਕਰ ਰਹੇ ਹੁੰਦੇ ਆ, ਵਾਲ ਡਿੱਗਦੇ ਆ, ਜਿਹੜੀ ਥੱਲੇ ਪਾਈਪ ਹੈ ਉਹ ਹੌਲੀ ਹੌਲੀ ਬੰਦ ਹੋਣਾ ਸ਼ੁਰੂ ਹੁੰਦੀ ਹੈ। ਸਾਨੂੰ ਬੰਦ ਉਸ ਦਿਨ ਪਤਾ ਲੱਗਦਾ ਹੈ ਜਿਸ ਦਿਨ ਉਹਦੇ 'ਚ ਪਾਣੀ ਜਾਣਾ ਬੰਦ ਹੋ ਜਾਂਦਾ ਹੈ। ਪਰ ਉਹ ਹੌਲੀ ਹੌਲੀ ਬੰਦ ਹੋ ਰਹੀ ਹੁੰਦੀ ਹੈ।
ਠੀਕ ਹੈ।
ਉਹ ਬੰਦ ਹੋਣ ਦਾ ਕਾਰਨ ਹੈ ਵਾਲ। ਐਵੇਂ ਹੀ ਜਿਹੜੀ ਹਾਰਟ ਦੀ ਨਾੜ ਹੈ, ਉਹ ਵੀ ਹੌਲੀ ਹੌਲੀ ਬੰਦ ਹੋ ਰਹੀਆਂ ਹੁੰਦੀਆਂ, 10%, 20%, 40%, 70%। ਜਿਵੇਂ ਜੇ ਤੁਹਾਡੇ ਵਾਸ਼ ਬੇਸਿਨ ਦੀ ਨਾੜੀ ਅਗਰ 70% ਨਾਲੀ ਬੰਦ ਹੋ ਜੇ, ਪਰ ਉਹਦੇ ਚੋਂ ਪਾਣੀ ਜਾ ਰਿਹਾ ਹੁੰਦਾ, ਹੌਲੀ ਹੌਲੀ ਜਾ ਰਿਹਾ ਹੁੰਦਾ, ਐਵੇਂ ਹੀ ਹਾਰਟ ਦੇ ਨਾਲ ਹੈ।
ਹਾਰਟ ਵਿੱਚ ਵੀ ਸਪਲਾਈ ਹੌਲੀ ਹੌਲੀ ਚੱਲ ਰਹੀ ਹੁੰਦੀ ਹੈ, ਪਰ ਜਦੋਂ ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਡੀ ਬੋਡੀ 'ਚ ਥਕਾਵਟ ਰਹਿਣ ਲੱਗ ਗਈ, ਚਲਦੇ ਹੋਏ ਦਰਦ ਹੋਣ ਲੱਗ ਗਿਆ, ਤੇ ਇਹ ਸਮਝੋ ਕਿ ਕਿਤੇ ਨਾ ਕਿਤੇ ਹਾਰਟ ਦੀ ਪ੍ਰੋਬਲਮ ਆ ਰਹੀ ਹੈ। ਇਹਨੂੰ ਟਾਈਮ ਰਹਿੰਦੇ ਹੀ ਅਸੀਂ ਠੀਕ ਕਰ ਲਈਏ। ਜਦੋਂ ਤੁਸੀਂ ਇਹਨੂੰ ਟਾਈਮ ਰਹਿੰਦੇ ਠੀਕ ਕਰ ਲੈਂਦੇ ਹੋ, ਫਿਰ ਕੋਈ ਦਿੱਕਤ ਨਹੀਂ ਹੈ ਜੀ। ਤੁਹਾਡਾ ਹਾਰਟ ਬੜਾ ਰੱਬ ਨੇ ਸੋਹਣੀ ਚੀਜ਼ ਬਣਾਈ ਹੈ। 70 ਸਾਲ ਦੇ ਬੰਦੇ ਦਾ ਕਰੋੜੋਂ ਵਾਰੀ ਧੜਕ ਚੁੱਕਿਆ ਹੈ। 1 ਮਿੰਟ ਵਾਸਤੇ ਰੋਕਦੇ ਨਹੀਂ ਆ ਅਸੀਂ ਹਾਰਟ ਨੂੰ। ਅਸੀਂ ਕਹਿੰਦੇ ਆ ਤੂੰ ਤੁਰੀ ਜਾ, ਰਾਤੀ ਸੁੱਤੇ ਪਏ ਦਾ ਵੀ ਹਾਰਟ ਚੱਲਦਾ ਹੈ।
ਠੀਕ ਹੈ।
ਅਸੀਂ ਇਹਦੇ ਵਾਸਤੇ ਕੋਈ ਮਿਹਨਤ ਮਸ਼ੱਕਤ ਨਹੀਂ ਕਰ ਰਹੇ, ਕੋਈ ਇਹਦੀ ਸਰਵਿਸ ਵਾਸਤੇ ਟਾਈਮ ਨਹੀਂ ਦੇ ਰਹੇ ਇਹਨੂੰ। ਪਰ ਰੱਬ ਨੇ ਐਸੀ ਨਾਯਾਬ ਚੀਜ਼ ਮੰਗਾਈ, ਉਹ ਆਪਣੇ ਆਪ ਹੀ ਆਪਣੀ ਸਰਵਿਸ ਕਰ ਲੈਂਦਾ ਹੈ। ਤੇ ਕੋਲੇਸਟ੍ਰੋਲ ਦਾ ਧਿਆਨ ਰੱਖੋ, ਖਾਣ ਪੀਣ ਦਾ ਧਿਆਨ ਰੱਖੋ, ਉਹ ਚੀਜ਼ਾਂ ਨਾ ਖਾਓ ਜਿਹੜੀ ਚੀਜ਼ਾਂ ਕਰਕੇ ਕੋਲੇਸਟ੍ਰੋਲ ਵੱਧਦਾ ਹੈ। ਤੁਹਾਡਾ ਹਾਰਟ ਬਿਲਕੁਲ ਠੀਕ ਰਹੇਗਾ। ਵਰਤੋਂ ਕਰੋ ਅਰਜੁਨ ਛਾਲ ਦੀ, ਧਮਾਸਾ ਦੀ, ਪੁਸ਼ਕਰ ਮੂਲ ਦੀ ਤੇ ਗੁੱਗਲ ਦੀ। ਗੁੱਗਲ ਰੈਗੂਲਰ ਲੈਣ ਲੱਗ ਜਾਓ, ਤੁਹਾਡਾ ਕੋਲੇਸਟ੍ਰੋਲ ਠੀਕ ਰਹੇਗਾ, ਤੁਹਾਡਾ ਹਾਰਟ ਠੀਕ ਰਹੇਗਾ। 70% ਬਲੋਕੇਜ ਹੈ ਤਾਂ ਵੀ ਰਿਵਰਸ ਹੋ ਸਕਦੀ ਹੈ, 90% ਹੈ ਤਾਂ ਵੀ ਰਿਵਰਸ ਹੋ ਸਕਦੀ ਹੈ। ਸਿਰਫ ਟਾਈਮ ਹੀ ਜਿੱਤ ਹੈ ਤੁਹਾਡੀ। ਜੇ ਸਟੰਟ ਪੂਰਾ ਇਲਾਜ ਹੁੰਦਾ, ਪੂਰਾ ਇਲਾਜ ਹੁੰਦਾ ਤੇ ਇੱਕ ਸਟੰਟ ਪਾਉਣ ਤੋਂ ਬਾਅਦ ਬੰਦਾ ਠੀਕ ਹੋ ਜਾਂਦਾ, ਫਿਰ ਦੁਬਾਰਾ ਉਹਨੂੰ ਗੋਲੀਆਂ ਨਾ ਦੇਣੀਆਂ ਪੈਂਦੀਆਂ। ਜਿਵੇਂ ਇਕੋਸਪ੍ਰਿਨ ਚੱਲ ਪੈਂਦੀ ਹੈ, ਖੂਨ ਪਤਲਾ ਕਰਨ ਦੀ ਗੋਲੀਆਂ, ਕੋਲੇਸਟ੍ਰੋਲ ਦੀ ਗੋਲੀਆਂ, ਬੀਪੀ ਦੀ ਗੋਲੀਆਂ, ਉਹ ਨਾਲੇ ਤੋੜ ਦਿੰਦੇ ਆ, ਸਾਰੀ ਉਮਰ ਖਾਣੀ ਪੈਂਦੀ ਹੈ। ਜੇ ਉਹ ਇਲਾਜ ਹੁੰਦਾ ਤੇ ਉਹ ਨਾ ਸਾਰੀ ਉਮਰ ਦਵਾਈ ਖਾਣੀ ਪੈਂਦੀ। ਜੇ ਹਾਰਟ ਦੀ ਬੀਟ ਘਟ ਜੇ ਤੇ ਡਿਵਾਈਸ ਆਂਦੀ ਹੈ, ਜੇ ਇਲਾਜ ਹੁੰਦਾ ਤੇ ਪਰਮਾਨੈਂਟ ਡਿਵਾਈਸ ਨਾ ਲਾਣੀ ਪੈਂਦੀ।
ਪੇਸਮੇਕਰ ਕਹਿੰਦੇ ਨੇ।
ਪੇਸਮੇਕਰ ਕਹਿੰਦੇ ਆ ਜੀ। CRT-D ਹੈ, CRT-D combo ਹੈ, ਡਿਊਲ ਚੈਂਬਰ ਹੈ, ਸਿੰਗਲ ਚੈਂਬਰ ਹੈ, ਬਹੁਤ ਤਰ੍ਹਾਂ ਦੀ ਡਿਵਾਈਸ ਆਂਦੀ ਹੈ। ਉਹ ਪਰਮਾਨੈਂਟ ਸੋਲੂਸ਼ਨ ਨਹੀਂ ਹੈ, ਪਰ ਯੈਸ, ਕਈ ਵਾਰੀ ਐਮਰਜੈਂਸੀ ਇੰਨੀ ਹੁੰਦੀ ਹੈ, 100% ਬਲੌਕ ਹੋ ਗਿਆ, ਤੁਹਾਨੂੰ ਟਾਈਮ ਨਹੀਂ ਮਿਲਦਾ, ਤੇ ਉਸ ਟਾਈਮ ਤੇ ਸਟੰਟ ਪਵਾਉਣਾ is the solution ਕਿ ਇੱਕ ਵਾਰੀ ਨਾਲੀ ਤੇ ਚਲਾਓ, ਫਿਰ ਇਹਨੂੰ ਦੇਖ ਲਾਂਗੇ।
ਠੀਕ ਹੈ।
ਪਰ ਜੇ ਤੁਸੀਂ ਰੈਗੂਲਰ ਖੂਨ ਪਤਲਾ ਕਰਨ ਦੀ ਦਵਾਈ ਖਾਓ, ਪੇਸ਼ੈਂਟਸ ਨੂੰ ਪੁੱਛੋ, ਉਹ ਕਹਿਣਗੇ ਮੈਨੂੰ ਐਸਿਡਿਟੀ ਰਹਿਣ ਲੱਗ ਗਈ ਹੈ। ਡਾਕਟਰ ਨੂੰ ਪੁੱਛੋ, ਡਾਕਟਰ ਕਹਿੰਦਾ ਇਹਦਾ ਸਾਈਡ ਇਫੈਕਟ ਹੈ ਜੀ, ਕਰ ਕੁਛ ਨਹੀਂ ਸਕਦੇ, ਗੋਲੀ ਖਾਣੀ ਪਏਗੀ। ਉਹਦੇ ਵਾਸਤੇ ਸਾਡੇ ਕੋਲ ਆਓ, ਅਸੀਂ ਉਹਦਾ ਹੱਲ ਦੇਵਾਂਗੇ। ਕੋਲੇਸਟ੍ਰੋਲ ਦੀ ਗੋਲੀ ਰੈਗੂਲਰ ਬੰਦਾ 20 ਸਾਲ ਖਾ ਲੇ, ਉਹ ਮੋਢੇ ਤੇ ਤੌਲੀਆ ਰੱਖ ਕੇ ਤੌਲੀਆ ਲੱਭ ਰਿਹਾ ਹੁੰਦਾ ਸਾਰੇ ਘਰੇ, ਇੰਨਾ ਜ਼ਿਆਦਾ ਉਹਦਾ ਮੈਮਰੀ ਲੋਸ ਹੋ ਜਾਂਦਾ ਹੈ। ਮੋਢੇ ਤੇ ਤੌਲੀਆ ਪਿਆ, ਸਵੇਰੇ ਉਹ ਪੁੱਛਦਾ ਜੀ, "ਭੈਣੇ, ਮੇਰਾ ਤੌਲੀਆ ਦੇ ਦੇ, ਤੌਲੀਆ ਦੇ ਦੇ, ਤੌਲੀਆ ਦੇ ਦੇ, ਮੈਂ ਨਹਾਣਾ ਹੈ।"
ਠੀਕ ਹੈ।
ਕੋਲੇਸਟ੍ਰੋਲ ਦਾ ਸਾਈਡ ਇਫੈਕਟ ਹੈ ਉਸ ਟੈਬਲੇਟ ਦਾ। ਅਗਰ ਤੁਹਾਨੂੰ ਲੱਗਦਾ ਹੈ ਮੈਮਰੀ ਲੋਸ ਹੋ ਰਿਹਾ ਹੈ, ਬੀਪੀ ਕਾਬੂ ਨਹੀਂ ਆ ਰਿਹਾ, ਖੂਨ ਪਤਲਾ ਕਰਨ ਦੀ ਦਵਾਈ ਨਾਲ ਐਸਿਡਿਟੀ ਹੋ ਗਈ ਹੈ, ਪੇਟ ਵਿੱਚ ਅਲਸਰ ਹੋ ਗਏ ਹੈ, ਉਹਦਾ ਇਲਾਜ ਆਯੁਰਵੇਦ ਵਿੱਚ ਹੈ। ਆਯੁਰਵੇਦ ਉਹਨੂੰ ਬੜੀ ਅੱਛੀ ਤਰ੍ਹਾਂ ਸਮਝਦਾ ਹੈ, ਹਾਰਟ ਦੀ ਪ੍ਰੋਬਲਮ ਨੂੰ ਬੜੀ ਅੱਛੀ ਤਰ੍ਹਾਂ ਸਮਝਦਾ ਹੈ ਤੇ ਉਹਦਾ ਟ੍ਰੀਟਮੈਂਟ ਕਰਦਾ ਹੈ। ਹਾਰਟ ਦੀ ਪ੍ਰੋਬਲਮ ਅਗਰ ਤੁਹਾਨੂੰ ਹੈਗੀ ਔਰ ਤੁਹਾਨੂੰ ਇਹ ਲੱਗਦਾ ਹੈ ਕਿ ਮੇਰੇ ਹਾਰਟ ਦੀ ਬੀਟ ਘਟ ਗਈ ਹੈ, ਮੇਰੇ ਹਾਰਟ ਦੀ ਪੰਪਿੰਗ ਘਟ ਗਈ ਹੈ, ਜਿਹਨੂੰ EF ਕਹਿੰਦੇ ਆ, ਉਹ ਘਟ ਗਈ ਹੈ, ਜਾਂ ਮੈਨੂੰ ਡਾਕਟਰ ਨੇ ਕਹਿ ਦਿੱਤਾ ਹੈ, ਮੈਂ ਬੁਖਾਰ ਵਾਸਤੇ ਗਿਆ ਸੀ, ਡਾਕਟਰ ਨੇ ਟੈਸਟ ਕੀਤੇ, ਐਂਜੀਓ ਕੀਤੀ, ਪਤਾ ਲੱਗਿਆ ਤੇਰਾ ਹਾਰਟ ਬਲੌਕ ਹੈ, ਉਹਨੇ ਕਿਹਾ ਜੀ ਸਲਾਹ ਬਣਾ ਲਓ ਛੱਲਾ ਪਵਾਉਣ ਦੀ, ਤਾਂ ਵੀ ਤੁਸੀਂ ਸਾਨੂੰ ਦਿਖਾ ਸਕਦੇ ਹੋ ਤੇ ਹੋ ਸਕਦਾ ਹੈ ਅਸੀਂ ਆਯੁਰਵੇਦ ਦੇ ਮਾਧਿਅਮ ਤੋਂ ਤੁਹਾਡਾ ਹੱਲ ਕਰ ਦਈਏ।
ਜੀ, ਜੀ।
ਨੁਸਖਾ ਫਾਰਮੂਲਾ ਆਯੁਰਵੇਦ ਦਾ ਹੈ। ਆਯੁਰਵੇਦ ਵਿੱਚ ਤਿੰਨੋਂ ਚੀਜ਼ਾਂ, ਅਰਜੁਨ ਛਾਲ, ਧਮਾਸਾ, ਪੁਸ਼ਕਰ ਮੂਲ, ਇਹਨੂੰ ਲੈ ਕੇ ਇਹਦੇ ਚ ਹੋਰ 10 ਤਰ੍ਹਾਂ ਦੀ ਜੜੀ ਬੂਟੀਆਂ ਪਾਈਆਂ। ਮੈਂ ਪਹਿਲੇ ਵੀ ਕਹਿਣਾ ਹੁੰਨਾ ਕਿ ਦਾਲਚੀਨੀ, ਉਹ ਵੀ ਇਹਦੇ ਚ ਪਾਈ ਹੈ, ਬੜੀ ਕਾਰਗਰ ਹੈ। ਉਹ ਸਾਰੀ ਚੀਜ਼ਾਂ ਬਣਾ ਕੇ ਇਹ ਹਾਰਟ ਦਾ ਫਾਰਮੂਲਾ ਬਣਾਇਆ ਹੈ। ਤੁਸੀਂ ਇਹਦੀ ਵਰਤੋਂ ਕਰੋ, ਹਾਰਟ ਦੀ ਪ੍ਰੋਬਲਮ ਵਿੱਚ ਬੜਾ ਚੰਗੀ ਰਾਹਤ ਮਿਲਦੀ ਹੈ। ਨਾਲੇ ਅਸੀਂ ਦਿੰਦੇ ਹਾਂ ਗੁੱਗੁਲ। ਗੁੱਗੁਲ ਕੋਲੇਸਟ੍ਰੋਲ ਨੂੰ ਘਟਾਉਂਦੀ ਹੈ, ਬੋਡੀ ਨੂੰ ਐਨਰਜੀ ਦਿੰਦੀ ਹੈ। ਕੁਝ ਪੇਸ਼ੈਂਟਸ ਨੂੰ ਜਿਨ੍ਹਾਂ ਦਾ ਬੀਪੀ ਨਾਲੇ ਕੰਟਰੋਲ ਨਹੀਂ ਹੋ ਰਿਹਾ, ਉਹਨੂੰ ਬ੍ਰਹਮੀ ਦਿੰਦੇ ਆ। ਉਹ ਚੀਜ਼ਾਂ ਦਿੰਦੇ ਆ ਜਿਹੜੀ ਇਲਾਸਟਿਸਿਟੀ ਨੂੰ, ਜਿਹੜੀ ਸਾਡੀ ਇਹ ਖੂਨ ਦੀ ਨਾੜਾਂ ਹੈ, ਸਾਫ਼ ਖੂਨ ਦੀਆਂ, ਉਹਨਾਂ ਦਾ ਲਚੀਲਾਪਨ ਖਤਮ ਹੋ ਜਾਂਦਾ ਹੈ, ਉਹਨੂੰ ਵਧਾਉਂਦੀਆਂ। ਜਦੋਂ ਅਸੀਂ ਇਹ ਤਿੰਨੋਂ ਚੀਜ਼ਾਂ ਨੂੰ ਮੈਨੇਜ ਕਰ ਲੈਂਦੇ ਆ, ਹਾਰਟ ਦੀ ਪ੍ਰੋਬਲਮ ਆਉਂਦੀ ਨਹੀਂ। ਅਗਰ ਇੱਕ ਸਟੰਟ ਪੈ ਚੁੱਕਿਆ ਹੈ, ਕੋਸ਼ਿਸ਼ ਕਰਨੇ ਆ ਅੱਗੇ ਨੌਬਤ ਨਾ ਆਵੇ, ਕਿਉਂਕਿ ਸਟੰਟ ਜਦੋਂ ਪਾਉਂਦੇ ਆ, 90%, 100% ਬਲੋਕੇਜ ਵਾਲੀ ਚ ਪਾ ਦਿੰਦੇ ਆ, 70 ਵਾਲੀ ਨੂੰ ਛੱਡ ਦਿੰਦੇ ਆ ਕਿ ਚਲੋ ਇਹਨੂੰ ਦਵਾਈਆਂ ਨਾਲ ਠੀਕ ਕਰ ਲਾਂਗੇ। ਪਰ ਉਹ 70 ਵਾਲੀ ਨੂੰ ਅਗਰ ਤੁਸੀਂ ਡਾਈਟ ਕੰਟਰੋਲ ਨਹੀਂ ਕੀਤੀ, ਆਯੁਰਵੇਦ ਨਾਲ ਨਾ ਜੁੜੇ, ਉਹ 70 ਵਾਲੀ ਫਿਰ 100 ਹੋ ਜਾਣੀ ਹੈ, ਫਿਰ ਉਹਦੇ ਚ ਵੀ ਪਾਣਾ ਪਏਗਾ। ਤੇ ਬੈਟਰ ਹੈ ਅਗਰ ਸਟੰਟ ਪੈ ਚੁੱਕਿਆ ਹੈ ਤਾਂ ਵੀ ਸਲਾਹ ਲਓ, ਨਹੀਂ ਪਿਆ ਤਾਂ ਵੀ ਸਲਾਹ ਲਓ। ਜੇ ਤੁਹਾਨੂੰ ਕਹਿ ਦਿੱਤਾ ਹੈ ਤੁਹਾਨੂੰ ਪਾਣਾ ਹੈ, ਔਰ ਤੁਹਾਨੂੰ ਅਗਰ ਲੱਗਦਾ ਹੈ ਚਲਦੇ ਹੋਏ ਸਾਹ ਤੁਰਦਾ ਹੈ, ਤੇ ਇਮੀਡੀਏਟਲੀ ਫੋਨ ਕਰੋ, ਸਲਾਹ ਲਓ ਤੇ ਇਹ ਦੋਨੋਂ ਇਹ ਚੀਜ਼ਾਂ ਦੀ ਵਰਤੋਂ ਅੱਜ ਤੋਂ ਹੀ ਸ਼ੁਰੂ ਕਰ ਦਿਓ। ਚਵਨਪ੍ਰਾਸ਼ ਜਿਹੜਾ ਹੈ ਉਹ ਆਂਵਲੇ ਦੇ ਨਾਲ ਬਣਿਆ ਹੈ, 40 ਤੋਂ ਵੱਧ ਜੜੀ ਬੂਟੀਆਂ ਦੇ ਨਾਲ ਬਣਿਆ।
ਜੀ, ਜੀ, ਜੀ।
ਉਹਦੇ ਚੋਂ ਸਾਰੀ ਜੜੀ ਬੂਟੀਆਂ ਹੈਗੀਆਂ ਜਿਹੜੀ ਜੜੀ ਬੂਟੀਆਂ ਬੋਡੀ ਦੇ ਉੱਤੇ ਕੰਮ ਕਰਦੀਆਂ।
ਠੀਕ ਹੈ।
ਹਾਰਟ ਪ੍ਰੋਬਲਮ ਵਿੱਚ ਸਭ ਤੋਂ ਵੱਡਾ ਕੰਸਰਨ ਆਉਂਦਾ ਹੈ, ਹਾਰਟ ਦੇ ਉੱਤੇ ਓਵਰਲੋਡ ਹੋ ਜਾਂਦਾ ਹੈ ਪਾਣੀ ਦਾ। ਪਾਣੀ ਰੁਕਣ ਲੱਗ ਜਾਂਦਾ ਹੈ, ਬੋਡੀ, ਹਾਰਟ ਦੇ ਉੱਤੇ ਲੋਡ ਪੈਂਦਾ ਹੈ। ਇਹਦੇ ਚ ਗੋਖਰੂ ਹੈਗਾ ਜਿਹੜਾ ਬੋਡੀ ਚੋਂ ਐਕਸਟਰਾ ਪਾਣੀ ਨੂੰ ਕੱਢਦਾ ਹੈ।
ਠੀਕ ਹੈ।
ਇਹਦੇ ਚ ਪੁਨਰਨਵਾ ਹੈਗੀ ਜਿਹੜੀ ਐਕਸਟਰਾ ਪਾਣੀ ਨੂੰ ਕੱਢਦੀ ਹੈ। ਉਹ ਸਾਰੀ ਜੜੀ ਬੂਟੀਆਂ ਵੀ ਹੈਗੀਆਂ ਜਿਹੜੀ ਹਾਰਟ ਨੂੰ ਪ੍ਰੋਟੈਕਟ ਕਰਦੀਆਂ, ਅਰਜੁਨ ਛਾਲ ਵੀ ਹੈਗੀ। ਇਹ ਜਦੋਂ ਅਸੀਂ ਜੜੀ ਬੂਟੀਆਂ ਦੇ ਨਾਲ ਇਹਨੂੰ ਬਣਾਇਆ ਹੋਇਆ ਹੈ, ਇਹ ਕੰਮ ਪੂਰੀ ਬੋਡੀ ਦੇ ਉੱਤੇ ਕਰਦਾ ਹੈ। ਸਪੈਸੀਫਿਕ ਅਗਰ ਅਸੀਂ ਇਹਨੂੰ ਕਹੀਏ ਕਿ ਇੱਕ ਚਮਚ ਖਾ ਲਈਏ ਤੇ ਹਾਰਟ ਠੀਕ ਹੋ ਜਾਏਗਾ, ਜਿਨ੍ਹਾਂ ਨੂੰ ਹਾਰਟ ਨੂੰ ਸਟਰੋਂਗ ਕਰਨਾ ਹੈ ਉਹਦੇ ਵਾਸਤੇ ਬਹੁਤ ਵਧੀਆ ਹੈ। ਜੇ ਤੁਹਾਨੂੰ ਸਟੰਟ ਪਾਉਣ ਵਾਸਤੇ ਕਹਿ ਦਿੱਤਾ ਹੈ ਤੇ ਫਿਰ ਗੁੱਗੁਲ ਤੇ ਇਹ ਜ਼ਿਆਦਾ ਬੈਟਰ ਰਿਜ਼ਲਟ ਦੇਣਗੇ ਚਵਨਪ੍ਰਾਸ਼ ਦੇ ਕੰਪੈਰੀਟਿਵਲੀ। ਅਗਰ ਤੁਹਾਨੂੰ ਲੱਗਦਾ ਮੈਨੂੰ ਹਾਰਟ ਦੀ ਬਿਮਾਰੀ ਨਾ ਹੋਵੇ, ਫਿਰ ਇਹ ਪੂਰਾ ਕਾਰਗਰ ਹੈ, ਫਿਰ ਤੁਸੀਂ ਇਹਨੂੰ ਨਹੀਂ ਛੱਡ ਸਕਦੇ। ਫਿਰ ਤੇ ਇਹ ਕਹਿੰਦੇ ਆ ਨਾ ਪੰਜਾਬੀ ਚ, ਫੱਟੇ ਚੱਕ ਦੇਗਾ।
ਜੀ, ਜੀ।
ਚੱਕ ਦੇਗਾ ਜੀ ਬਿਲਕੁਲ। ਰਾਬਤਾ ਬਿਲਕੁਲ ਆਸਾਨ ਹੈ ਜੀ, ਥੱਲੇ ਨੰਬਰ ਦਿੱਤਾ ਹੈ, ਇਹਦੇ ਤੇ ਫੋਨ ਕਰੋ, ਸਟਾਫ ਫੋਨ ਚੁੱਕੇਗਾ।
ਤੁਸੀਂ ਉਹਨਾਂ ਨੂੰ ਕਹੋ ਡਾਕਟਰ ਵਿਵੇਕ ਨਾਲ ਗੱਲ ਕਰਾ ਦਿਓ, ਉਹ ਮੇਰੇ ਨਾਲ ਗੱਲ ਕਰਾਣਗੇ। ਤੁਹਾਨੂੰ ਗੱਲਬਾਤ ਕਰਕੇ, ਬਿਮਾਰੀ ਸਮਝ ਕੇ, ਉਸ ਤੋਂ ਬਾਅਦ ਤੁਸੀਂ ਫਿਜ਼ੀਕਲੀ ਮਿਲਣਾ ਚਾਹੁੰਦੇ ਹੋ, ਮਿਲਣ ਆ ਸਕਦੇ ਹੋ। ਫੋਨ ਤੇ ਡਿਸਕਸ ਕਰਕੇ, ਆਪਣਾ ਕੇਸ ਦੱਸ ਕੇ, ਕਾਗਜ਼ 'ਚ ਰਿਪੋਰਟਾਂ ਭੇਜ ਕੇ ਘਰੇ ਦਵਾਈ ਮੰਗਾਉਣਾ ਚਾਹੁੰਦੇ ਹੋ, ਘਰੇ ਮੰਗਾ ਸਕਦੇ ਹੋ, ਕਿਉਂਕਿ ਜਿਹੜੇ ਫੋਰਨ ਦੇ ਪੇਸ਼ੈਂਟਸ ਹੁੰਦੇ ਆ, ਉਹ ਨਹੀਂ ਆ ਸਕਦੇ।
ਠੀਕ ਹੈ।
ਉਹ ਫਿਰ ਸਾਡੇ ਤੋਂ ਘਰੇ ਹੀ ਦਵਾਈ ਮੰਗਾਉਂਦੇ ਆ। ਜਿਹੜੇ ਦੂਰ ਦੇ ਪਿੰਡਾਂ ਦੇ ਆ, ਉਹ ਵੀ ਸਾਡੇ ਕੋਲ ਘਰੇ ਮੰਗਾਉਂਦੇ ਆ। ਤੁਸੀਂ ਫੋਨ ਤੇ ਡਿਸਕਸ ਕਰ ਸਕਦੇ ਹੋ ਘਰ ਬੈਠੇ, WhatsApp ਕਾਲ ਤੇ, ਵੀਡੀਓ ਕਾਲ ਤੇ, Zoom ਤੇ, Skype ਤੇ, ਜਿਹੜੀ ਸਰਵਿਸਿਜ਼ ਅਵੇਲੇਬਲ ਹੈ, ਉਹ ਸਾਰਾ ਪਲੇਟਫਾਰਮ ਸਾਡੇ ਕੋਲ ਹੈ। ਉਹਦੇ ਰਾਹੀਂ ਇੱਕ ਤੋਂ ਇੱਕ ਜੁੜ ਕੇ ਅਸੀਂ ਡਿਸਕਸ ਕਰ ਸਕਨੇ ਆ ਤੇ ਉਸ ਤੋਂ ਬਾਅਦ ਦਵਾਈ ਤੁਹਾਡੀ ਘਰੇ ਭੇਜ ਸਕਨੇ ਹਾਂ।